ਸੱਚੇ ਪਾਤਸ਼ਾਹ ਪਹਿਲੀ ਚੇਤ ਛਿਆਸੀ ਸੰਮਤ ਚਾਰ ਦੀ ਲਿਖਤ ਅੱਗੇ ਲਿਖਾਉਂਦੇ ਆ, ਜਿਸ ਵਿੱਚ ਸੱਚੇ ਪਾਤਸ਼ਾਹ ਜਨ ਭਗਤਾਂ ਨੂੰ ਕੁਛ ਕਹਿ ਰਹੇ ਆ। ਭੇਵ ਅਭੇਦਾ ਵੇਖੋ ਖੁੱਲਦਾ, ਪੜਦਾ ਦੇ ਚੁਕਾਈਆ। ਜਨ ਭਗਤੋ ਪੰਜ ਚੇਤ ਨੂੰ, ਕਿਰਤ ਪਾਇਓ ਨਾ ਕੋਈ ਮੁੱਲ ਦਾ। ਕਿਰਤ ਪਾਇਓ ਨਾ ਕੋਈ ਮੁੱਲ ਦਾ, ਦੂਜੇ ਦਰ ਨਾ ਕੋਈ ਮੰਗਣ ਜਾਈਆ। ਸੱਚੇ ਪਾਤਸ਼ਾਹ ਇਹ ਜਨ ਭਗਤਾਂ ਨੂੰ ਸੱਚਾ ਹੁਕਮ ਮੰਨਣ ਵਾਸਤੇ ਕਹਿ ਰਹੇ ਆ। ਸੱਚੇ ਪਾਤਸ਼ਾਹ ਕਹਿੰਦੇ, ਐ ਜਨ ਭਗਤੋ, ਤੁਸੀਂ ਕਿਸੇ ਹੋਰ ਦਰ ਮੰਗਣ ਨਾ ਜਾਈਓ। ਅੰਨ ਪੱਕੇ ਨਾ ਦੂਜੀ ਕਿਸੇ ਚੁੱਲ੍ਹ ਦਾ, ਜਨ ਭਗਤ ਗ੍ਰਹਿ ਮਿਲੇ ਵਡਿਆਈਆ। ਰਾਗ ਗਾਉਣਾ ਨਹੀਂ ਕਿਸੇ ਬੁੱਲ ਦਾ, ਅੰਦਰੇ ਅੰਦਰ ਧਿਆਨ ਲਗਾਈਆ। ਨਜ਼ਾਰਾ ਵੇਖਣਾ ਪ੍ਰਭੂ ਦੀ ਕੁੱਲ ਦਾ, ਜੋ ਕੁੱਲ ਮਾਲਕ ਦੇ ਵਿਖਾਈਆ। ਜਿਹੜਾ ਗੁਰਮੁਖ ਪਿੱਛੇ ਰਿਹਾ ਰੁਲਦਾ, ਚੁਰਾਸੀ ਗੇੜ ਨਾ ਕੋਈ ਕਟਾਈਆ। ਸੱਚੇ ਪਾਤਸ਼ਾਹ ਕਹਿੰਦੇ, ਜਿਹੜਾ ਗੁਰਮੁਖ ਗੁਰਸਿੱਖ ਪਿੱਛੇ ਰੁਲਦਾ ਰਿਹਾ ਆ, ਉਹਦੀ ਕਿਸੇ ਵੀ ਗੁਰੂ ਅਵਤਾਰਾ ਪੈਗੰਬਰਾਂ ਨੇ ਚੁਰਾਸੀ ਨਹੀਂ ਕੱਟੀ, ਅੱਜ ਮੈਂ ਉੱਤੇ ਮਿਹਰ ਕਰਕੇ ਜਾਵਾਂਗਾ। ਸੱਚੇ ਪਾਤਸ਼ਾਹ ਅੱਗੇ ਸਪਸ਼ਟ ਲਿਖਾਉਂਦੇ ਆ, ਉਹ ਅੰਤਮ ਉਸ ਕੰਡੇ ਤੁਲਦਾ, ਜਿਸ ਦਾ ਤਰਾਜੂ ਨਜ਼ਰ ਨਾ ਕੋਈ ਪਾਈਆ। ਉਹ ਅੰਤਮ ਉਸ ਕੰਡੇ ਤੁਲਦਾ, ਜਿਸ ਦਾ ਤਰਾਜੂ ਨਜ਼ਰ ਨਾ ਕੋਈ ਪਾਈਆ। ਗੁਰਮੁਖ ਬੂਟਾ ਕਦੇ ਨਾ ਹੁਲਦਾ, ਸਿੰਮਲ ਰੂਪ ਨਾ ਕੋਈ ਬਣਾਈਆ। ਇੱਕ ਦਰਖਤ ਆ ਸਿੰਮਲ ਦਾ, ਜਿਹਦੇ ਫੁੱਲ ਬਹੁਤ ਸੋਹਣੇ, ਲੇਕਿਨ ਉਹਦਾ ਫਲ ਜਿਹੜਾ ਉਹ ਬੜਾ ਫਿੱਕਾ ਹੁੰਦਾ ਆ। ਸੱਚੇ ਪਾਤਸ਼ਾਹ ਕਹਿੰਦੇ, ਮੇਰਾ ਜਿਹੜਾ ਗੁਰਮੁਖ ਆ ਉਹਦਾ ਬੂਟਾ ਕਦੀ ਨਹੀਂ ਹੁਲਦਾ।
ਮੈਂ ਉਹਨੂੰ ਕਦੀ ਸਿਮਲ ਰੂਪ ਨਹੀਂ ਬਣਾਉਂਦਾ, ਮੈਂ ਉੱਤੇ ਕਿਰਪਾ ਕਰਕੇ ਜਾਨਾ। ਮੈਂ ਉਸ ਜਨ ਭਗਤ ਨੂੰ ਆਪਣੇ ਸੱਚੇ ਤਰਾਜੂ 'ਚ ਤੋਲਦਾ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚਾ ਰੰਗ ਆਪ ਵਿਖਾਈਆ। ਅੱਗੇ ਸੱਚੇ ਪਾਤਸ਼ਾਹ ਜਨ ਭਗਤਾਂ ਨੂੰ ਹੋਰ ਹੁਕਮ ਮੰਨਣ ਵਾਸਤੇ ਸੱਚੇ ਪਾਤਸ਼ਾਹ ਕਹਿ ਰਿਹਾ, ਜਨ ਭਗਤੋ ਜਿਸ ਵੇਲੇ ਭਲਾਈਪੁਰ, ਜਿਸ ਵੇਲੇ ਆਓ ਭਲਾਈਪੁਰ, ਜਨ ਭਗਤੋ ਜਿਸ ਵੇਲੇ ਆਇਓ ਭਲਾਈਪੁਰ, ਪੁਰੀਆਂ ਲੋਆਂ ਤੁਹਾਡੇ ਚਰਨਾਂ ਹੇਠ ਰਖਾਈਆ। ਇਹ ਪਿੰਡ ਭਲਾਈਪੁਰ ਜਿੱਥੇ ਡਾਕਟਰ ਪਾਲ ਸਿੰਘ, ਗਿਆਨੀ ਗੁਰਮੁਖ ਸਿੰਘ ਇਕੱਠੇ ਦੇਖੋ ਪਿੰਡ 'ਚ ਰਹਿੰਦੇ ਸੀਗੇ। ਸੱਚੇ ਪਾਤਸ਼ਾਹ ਲਿਖਾਉਂਦੇ ਬਾਣੀ ਵਿੱਚ ਅਠਾਰ੍ਹਵੇਂ ਭਾਗ ਵਿੱਚ ਸੱਚੇ ਪਾਤਸ਼ਾਹ ਕਹਿੰਦੇ, ਚੂੜਾ ਤੇ ਚਮਾਰ ਮੈਂ ਅੱਜ ਇਕੱਠੇ ਦੁੱਖ ਕਰ ਲਏ ਆ ਭਲਾਈਪੁਰ। ਐ ਜਨ ਭਗਤੋ, ਜਦੋਂ ਤੁਸੀਂ ਭਲਾਈਪੁਰ ਆਓ, ਮੈਂ ਤੁਹਾਡੇ ਚਰਨਾਂ ਥੱਲੇ ਲੋਆਂ ਪੂਰੀਆਂ ਦੇਖੋ ਰੱਖ ਦੇਵਾਂਗਾ। ਇੰਨਾ ਮਾਣ ਬਖਸ਼ਿਆ ਭਲਾਈਪੁਰ ਨੂੰ ਸੱਚੇ ਪਾਤਸ਼ਾਹ ਨੇ। ਜਨ ਭਗਤੋ ਜਿਸ ਵੇਲੇ ਆਇਓ ਭਲਾਈਪੁਰ, ਪੁਰੀਆਂ ਲੋਆਂ ਤੁਹਾਡੇ ਚਰਨਾਂ ਹੇਠ ਰਖਾਈਆ। ਇਹ ਲੈਣਾ ਪਿਛਲਾ ਧੁਰ, ਮਸਤਕ ਰੇਖਾ ਦੇ ਬਦਲਾਈਆ। ਤੁਹਾਡਾ ਮੈਂ ਜੋ ਲੇਖਾ ਆ ਧੁਰ ਦਾ ਇਹ ਪੂਰਾ ਕਰ ਦੇਵਾਂਗਾ, ਤੁਹਾਡੀ ਮਸਤਕ ਰੇਖਾ ਵੀ ਮੈਂ ਬਦਲ ਦੇਵਾਂਗਾ। ਅੰਤਰ ਆਤਮਾ ਜਾਏ ਜੁੜ, ਬਾਹਰੋਂ ਕਰਨੀ ਨਾ ਪਏ ਪੜਾਈਆ। ਅੱਗੇ ਰਹਿਣਾ ਦੇ ਥੁੜ, ਭੁੱਖੇ ਨੰਗਿਆਂ ਦੇ ਰਜਾਈਆ। ਇੰਨੀ ਕਿਰਪਾ ਸਿੱਖਾਂ ਦੀ ਕੀਤੀ ਸੱਚੇ ਪਾਤਸ਼ਾਹ ਨੇ। ਐ ਜਨ ਭਗਤੋ, ਤੁਹਾਡੀ ਜੋ ਅੰਤਰ ਆਤਮਾ ਮੈਂ ਆਪਣੇ ਨਾਲ ਜੋੜ ਲਵਾਂਗਾ। ਹੁਣ ਤੁਹਾਨੂੰ ਅੱਗੇ ਕਿਸੇ ਦੀ ਥੁੜ ਨਹੀਂ ਰਹੇਗੀ, ਮੈਂ ਭੁੱਖਿਆਂ ਨੰਗਿਆਂ ਨੂੰ ਵੀ ਰਜਾ ਦੇਵਾਂਗਾ। ਅੰਦਰੋਂ ਕੱਢ ਕੇ ਕੂੜੇ ਚੋਰ, ਚੁਰਾਹੇ ਵਿੱਚ ਕਰੇ ਰੁਸ਼ਨਾਈਆ। ਤੁਹਾਡੇ ਅੰਦਰੋਂ ਇਹ ਜੋ ਪੰਜ ਚੋਰ ਆ, ਇਹ ਵੀ ਮੈਂ ਕੱਢ ਦੇਵਾਂਗਾ। ਝਗੜਾ ਮੁਕਾ ਕੇ ਮੋਰ ਤੋਰ, ਤੁਰਤ ਆਪਣਾ ਰੰਗ ਰੰਗਾਈਆ। ਮਨੁਆ ਪਾਏ ਕੋਈ ਨਾ ਸ਼ੋਰ, ਮਨੁਆ ਪਾਏ ਕੋਈ ਨਾ ਸ਼ੋਰ। ਦੈ ਦਿਸ਼ਾ ਨਾ ਉਠ ਉਠ ਧਾਈਆ, ਕਰ ਪ੍ਰਕਾਸ਼ ਅੰਧੇਰੇ ਘੋਰ। ਲੋਚਨ ਨਿਜ ਦੇ ਰੁਸ਼ਨਾਈਆ, ਆਤਮ ਪਰਮਾਤਮ ਪਾ ਕੇ ਡੋਰ। ਸੁਰਤੀ ਸ਼ਬਦ ਨਾਲ ਜੁੜਾਈਆ। ਮੈਂ ਤੁਹਾਡੀ ਆਤਮਾ ਨੂੰ ਆਪਣੇ ਨਾਲ ਡੋਰੀ ਨਾਲ ਬੰਨ੍ਹ ਲਵਾਂਗਾ। ਇੱਕੋ ਮਾਲਕ ਖਾਲਕ ਪ੍ਰਿਤਪਾਲਕ ਸਾਲਸ ਹੋ ਕੇ ਜਾਏ ਬਹੁਰ। ਬਹੁਰੀ ਬਹੁਰੀ ਕਰਨੀ ਨਾ ਪਏ ਦੁਹਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚੀ ਰੰਗਨ ਰੰਗ ਰੰਗਾਈਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।